Snow Music Studio. Snow Music Studio. Snow Music Studio. Snow Music Studio.
ਮੈਂ ਕਰ ਲਿਆ, ਅੱਜ ਮੈਂ ਆਪਦੀ ਪਾਰਟੀ ਤੋਂ ਰਿਜ਼ਾਈਨ ਕਰਦਾ।
ਉਹਦੇ ਵੀ ਕਿਹਾ ਸੀ ਅਸੀਂ ਨੇ, ਉਹਦੇ ਵੀ ਕਿਹਾ ਸੀ ਇਹ ਗੱਲ, ਅਸੀਂ ਉਹਦੇ ਵੀ ਇਹ ਗੱਲ ਕਹੀ ਆ, ਅੱਜ ਵੀ ਕਹੀ ਜਾਂਦੇ ਸੀ।
ਬਸ।
ਇੱਕ ਮਿੰਟ, ਸੰਗਤ ਦੇ ਸਾਹਮਣੇ ਬਾਹਰੇ ਕੱਢ ਕੇ
ਨਹੀਂ ਨਹੀਂ ਨਹੀਂ, ਮੈਂ ਨਹੀਂ ਕੱਢਦਾ ਬਾਹਰ, ਨਹੀਂ
ਕਿਉਂ ਨਹੀਂ ਕੱਢਣਾ? ਫਿਰ ਬਾਹਰੇ ਕੱਢ ਉਹਨਾਂ ਨੂੰ, ਕੱਢਦਾ ਕਿਉਂ ਨਹੀਂ?
ਨਹੀਂ ਨਹੀਂ ਨਹੀਂ, ਮੈਂ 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 ਹੈ ਹੀ ਨਹੀਂ ਇਹ ਗੱਲ ਯਾਰ।
ਅਸੀਂ ਤੇਰੀ ਗੱਲ ਮੰਨ ਜਾਂਗੇ ਯਾਰ, ਅਸੀਂ ਤੇਰੇ ਨਾਲ ਹਾਂ ਹਾਂ, ਇਹ ਗੱਲ ਤੂੰ ਬਾਹਰੇ ਕੱਢ ਕੇ ਜਾਓ ਸੀ ਵੀ ਮੈਂ ਭਾਜਪਾ ਤੋਂ ਪਾਰਟੀ ਛੱਡੀ ਕੇ ਮੈਂ ਵਾਪਸ ਲਓ, ਵਾਪਸ ਲਓ, ਵਾਪਸ ਲਓ, ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਕੋਈ ਮਸਲਾ ਨਹੀਂ।
ਕਾਲੇ ਕਮਲੀ ਜੱਟ ਮੁਰਦਾਬਾਦ, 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 ਮੁਰਦਾਬਾਦ।
ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਮੇਲਾ ਸਿੰਘ ਕੱਟੂ, ਖੇਤੀਬਾੜੀ ਕਿਸਾਨ ਵਿਕਾਸ ਫਰੰਟ ਵੱਲੋਂ ਅੱਜ ਇਹ ਜਿਹੜਾ ਧਨੌਲੇ ਇਕੱਠ ਹੋਇਆ ਪਿਆ ਹੈ, ਬਲਵਿ- ਪ੍ਰਵਿੰਦਰ ਕੁਮਾਰ ਜਿਹੜਾ ਕਿ ਨਿਰੰਕਾਰੀ ਦੇ ਤੌਰ ਤੇ, ਮਿਸ਼ਨ ਦੇ ਤੌਰ ਤੇ ਜੁੜਿਆ ਹੋਇਆ ਹੈ ਤੇ ਦੂਜੇ ਪਾਸੇ ਨਾਲ ਬੀਜੇਪੀ ਨਾਲ ਵੀ ਜੁੜਿਆ ਹੋਇਆ ਹੈ। ਬੀਜੇਪੀ ਦਾ ਕੋਈ ਆਗੂ ਇਹਨਾਂ ਦੇ, ਉਹਦਾ ਨਹੀਂ ਮੈਨੂੰ ਹਲੇ ਕਲੀਅਰ ਹੋਇਆ ਵੀ ਕੌਣ ਹੈ ਕਿ ਇੱਥੇ ਆਇਆ ਹੈ। ਇਹਨਾਂ ਦਾ ਆਉਣ ਦਾ ਮਤਲਬ ਕੀ ਹੈ ਕਿ ਸਾਡੇ ਲੋਕਾਂ ਨੂੰ ਇਹ ਚਿੜਾਉਂਦੇ ਨੇ। ਸਾਡੀਆਂ ਮੰਡੀਆਂ ਦੇ ਵਿੱਚ ਕਣਕਾਂ ਰੁਲ ਰਹੀਆਂ ਨੇ, ਬਾਰਦਾਨਾ ਆ ਨਹੀਂ ਰਿਹਾ, ਜਾਣਬੁੱਝ ਕੇ ਸਾਨੂੰ ਹੈਰਾਨ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿ ਇਸ ਕਰਕੇ ਕਰ ਰਹੇ ਨੇ ਕਿ ਜਿਹੜੇ ਸਾਡੇ ਤਿੰਨ ਕਾਨੂੰਨ ਬਣਾਏ ਨੇ ਉਹ ਲਾਗੂ ਹੋ ਜਾਣ ਤੇ ਲੋਕ, ਭਾਰਤ ਦੇ ਲੋਕ ਟਿਕ ਜਾਣ। ਪਰ ਇੱਥੇ ਸਾਡਾ ਉਦੋਂ ਉਲਟ ਹੈ ਕਿ ਸਾਡੇ ਜਿਹੜੇ ਤਿੰਨ ਕਾਨੂੰਨ ਬਣਾਏ ਨੇ ਸੈਂਟਰ ਦੀ ਸਰਕਾਰ ਨੇ, ਅਸੀਂ ਸਮਝਦੇ ਹਾਂ ਕਿ ਸਾਡੀ ਮੌਤ ਦੇ ਉੱਤੇ ਵਾਰੰਟ ਨੇ ਤੇ ਸਾਨੂੰ ਜੇ ਉਹ ਕਾਨੂੰਨ ਲਾਗੂ ਹੁੰਦੇ ਨੇ ਸਾਡਾ ਸਾਰੀ ਹੋਂਦ ਖਤਮ ਹੁੰਦੀ ਹੈ। ਇਸ ਕਰਕੇ ਭਾਰਤ ਦੇ ਲੋਕ, ਖਾਸ ਕਰਕੇ ਪੰਜਾਬ ਦੇ ਕਿਸਾਨ ਇਸ ਸੰਘਰਸ਼ ਦੇ ਵਿੱਚ ਜੁਟੇ ਹੋਏ ਨੇ। ਇਸ ਸੰਘਰਸ਼ ਨੂੰ ਜਦੋਂ ਅੱਗੇ ਵਧ ਰਹੇ ਨੇ ਤਾਂ ਇਹ ਬੀਜੇਪੀ ਵਾਲੇ ਇਸ ਤਰ੍ਹਾਂ ਦੇ ਚਾਲਾਂ ਚੱਲ ਰਹੇ ਨੇ, ਥਾਂ ਥਾਂ ਆ ਕੇ ਪਰਪੋਕੇਸ਼ਨਾਂ ਪੈਦਾ ਕਰਦੇ ਨੇ ਵੀ ਬਾਹ ਥੱਲੇ ਕਿਤੇ ਲਾਠੀ ਚਾਰਜ ਹੋ ਜੇ, ਕਿਤੇ ਕੁਛ ਹੋ ਜੇ, ਜਿਵੇਂ ਪਿਛਲੇ ਦਿਨੀ ਮਲੋਟ ਦੇ ਵਿੱਚ ਇਹਨਾਂ ਨੇ ਕਰਾਇਆ ਹੈ, ਕਿਉਂਕਿ ਜਾਣਬੁੱਝ ਕੇ ਕਰਾ ਰਹੇ ਨੇ ਸਾਰਾ ਕੁਝ।
ਇਸ ਕਰਕੇ ਅੱਜ ਜਦੋਂ ਇੱਥੇ ਆਇਆ ਤਾਂ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ, ਜਿਹੜੇ ਵੀ ਮਤਲਬ ਇਨਸਾਫ ਪਸੰਦ ਨੂੰ ਜੋ ਵੀ ਜਾਗਦੀ ਜ਼ਮੀਰ ਵਾਲੇ ਲੋਕ ਨੇ ਇੱਥੇ ਆਏ ਨੇਗੇ, ਜਿਹੜੇ ਜਿਨ੍ਹਾਂ ਨੂੰ ਵੀ ਪਤਾ ਲੱਗ ਰਿਹਾ ਉਹ ਆ ਰਹੇ ਨੇ, ਇਹਨਾਂ ਨੂੰ ਘੇਰਿਆ। ਓਨਾ ਚਿਰ ਇਹਨਾਂ ਨੂੰ ਘੇਰਦੇ ਰਹਾਂਗੇ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਜਿੰਨਾ ਚਿਰ ਉਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ, ਐਮਐਸਪੀ ਤੇ ਕਾਨੂੰਨ ਨਹੀਂ ਬਣਾਉਂਦੇ, ਜਿੰਨੀਆਂ ਵੀ ਸਾਡੀਆਂ ਮਸਲੇ ਮੰਗਾਂ ਨੇ ਉਹਨਾਂ ਦਾ ਹੱਲ ਨਹੀਂ ਕਰਦੇ। ਤੇ ਜਿਨ ਜਿਵੇਂ ਹੁਣ ਨੇ ਧਾਰੀ ਵੀ ਹੈ ਕਿ ਪੌਣੇ ਚਾਰ ਸੌ ਬੰਦਾ ਸਾਡਾ ਸਾਡੇ ਮੌਤ ਹੋ ਗਈ ਹੈ। ਰੋਜ਼ ਦਿਨ ਚੜ੍ਹਦੇ ਦਿਨ ਦੋ ਡੈੱਡ ਬਾਡੀਆਂ ਆਉਂਦੀਆਂ ਨੇ, ਮਤਲਬ ਸਿੰਘੂ ਤੋਂ, ਟਿੱਕਰੀ ਤੋਂ, ਗਾਜੀਪੁਰ ਤੋਂ ਸਾਡੀਆਂ ਮੌਤਾਂ ਹੋ ਰਹੀਆਂ ਨੇ। ਇਹਨਾਂ ਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਪੈ ਰਹੀ। ਇਹ ਸੌਂਕਾ ਮੁੜ ਕੇ ਸਾਡੇ ਘਰਾਂ ਦੇ ਵਿੱਚ ਆ ਕੇ ਵੜ ਕੇ ਸਾਨੂੰ ਮਤਲਬ ਚਕਰਿਆਉਂਦੇ ਨੇ, ਪਰਪੋਕੇਸ਼ਨ ਪੈਦਾ ਕਰਦੇ ਨੇ। ਇਸ ਕਰਕੇ ਘੇਰਿਆ ਪਿਆ। ਜਿੰਨਾ ਚਿਰ ਇਹ ਕੋਈ ਬਾਹਰ ਆ ਕੇ ਕੋਈ ਆਪਣੀ ਗੱਲ ਨੂੰ ਮੰਨਦਾ ਨਹੀਂ, ਕੋਈ ਗੱਲ ਕਹਿੰਦਾ ਨਹੀਂ ਪਬਲਿਕ ਦੇ ਵਾਸਤੇ, ਓਨਾ ਚਿਰ ਨਹੀਂ ਛੱਡਾਂਗੇ। ਸਾਡੇ ਹੋਰ ਵੀ ਲੋਕ ਆ ਰਹੇ ਨੇ। ਧੰਨਵਾਦ।
और नीचे जो वो सब्सक्राइब का बटन है ना, उसको हिट करो। देखो मत, जल्दी से करो सब्सक्राइब।